ਪਹਿਲਾਂ ਵੀ ਪਰਚੀਆਂ ਜਿਹੜੀਆਂ ਨੇ, ਕਾਪੀਆਂ ਦਿੱਤੀਆਂ ਨੇ ਵਰਕਰਾਂ ਨੂੰ, ਪਰ ਇਹ ਮੈਂ ਮਹਿਸੂਸ ਕਰਦਾ ਸਾਂ ਕਿ ਇੱਕ ਵੱਡੀ ਮੀਟਿੰਗ ਕਰਕੇ ਤੇ ਇਹ ਸਾਰਿਆਂ ਨੂੰ ਪਿੰਡ ਵਾਈਜ਼, ਮਹੱਲੇ ਵਾਈਜ਼ ਇਹ ਜਿਹੜੀਆਂ ਨੇ, ਇਹ ਜਿਹੜੀਆਂ ਪਰਚੀਆਂ ਦਿੱਤੀਆਂ ਜਾਣ। ਤੇ ਇੱਕ ਕਾਪੀ ਦੇ ਵਿੱਚ ਇਹ ਸੌ ਪਰਚੀ ਆ ਤੇ ਦਸ ਰੁਪਏ ਇੱਕ ਪਰਚੀ ਦੇ ਲੈਣੇ ਨੇ। ਤੇ ਮੈਂ ਅੰਦਰ ਸਟੇਜ ਤੇ ਵੀ ਕਹੇ ਆ ਵੀ ਪੈਸਿਆਂ ਪੂਸਿਆਂ ਤੋਂ ਉਹਨੂੰ ਬਹੁਤੇ ਝੱਕਿਓ ਤੇ ਭਰਤੀ ਸਹੀ ਕਰਿਓ, ਪੈਸੇ ਜੇ ਲੋੜ ਪਊਗੀ ਤੇ ਪਾ ਲਾਂਗੇ ਵਿੱਚ। ਤੇ ਭਰਤੀ ਜਿਹੜੀ ਆ, ਮੋਬਾਈਲ ਨੰਬਰ ਵੀ ਲਿਆਓ ਤੇ ਆਧਾਰ ਕਾਰਡ ਨੰਬਰ ਵੀ ਪਾਓ ਤੇ ਸਨ ਆਫ ਨਾਂ ਜਿਹੜਾ ਮੈਂਬਰ ਦਾ ਉਹ ਵੀ। ਔਰ ਸਾਡੀ ਇਹ ਸੈਕੂਲਰ ਪਾਰਟੀ ਹੈ, ਇਹਦੇ ਵਿੱਚ ਇਹ ਨਹੀਂ ਗੱਲ ਕਿ ਜੇ ਕਿਸੇ ਦੇ ਮਗਰ ਸਿੰਘ ਨਹੀਂ ਲੱਗਾ ਤੇ ਉਹ ਨਹੀਂ ਕਰਨਾ। ਇਹ 'ਚ ਭਾਵੇਂ ਕੋਈ ਕ੍ਰਿਸਚਨ ਆ, ਭਾਵੇਂ ਕੋਈ ਜਿਹੜਾ ਐਸਸੀ ਆ, ਭਾਵੇਂ ਕੋਈ ਜਨਰਲ ਆ, ਭਾਵੇਂ ਕੋਈ ਲੇਡੀਜ਼ ਨੇ, ਜਿਨ੍ਹਾਂ ਦੀਆਂ ਵੋਟਾਂ ਬਣੀਆਂ ਨੇ, ਉਹ ਸਾਰੀ ਭਰਤੀ ਜਿਹੜੀ ਆ ਅਕਾਲੀ ਦਲ ਦੇ ਮੈਂਬਰ ਜਿਹੜੇ ਨੇ ਉਹ ਕਰ ਸਕਦੇ ਨੇ। ਤੇ ਬੜਾ ਵੱਡਾ ਹੰਗਾਰਾ ਆ। ਅੱਜ ਫੋਨ ਕੀਤਾ ਸੀਗਾ ਤੇ ਤੁਹਾਡੇ ਸਾਹਮਣੇ ਸਾਰਾ ਹੀ ਹਾਲ ਜਿਹੜਾ ਭਰਿਆ ਤੇ ਦੋ ਦੋ ਚਾਰ ਚਾਰ ਬੰਦੇ ਅਸੀਂ ਕਹੇ ਆਇਆ ਵੀ ਇਹ ਕੋਈ ਉਹੋ ਜਿਹਾ ਕੰਮ ਨਹੀਂਗਾ ਵੀ ਬਹੁਤੀ ਵੱਡੀ ਰੈਲੀ ਆ, ਤੇ ਦੋ ਚਾਰ ਬੰਦੇ ਆਪਣੀਆਂ ਆਪਣੀਆਂ ਕਾਪੀਆਂ ਲੈ ਜਾਓ। ਤੇ ਬੜੇ ਲੋਕੀ ਹੁੰਮ ਹੁਮਾ ਕੇ ਆਏ ਨੇ। ਸੋ ਮੈਂ ਇਹਨਾਂ ਦਾ ਧੰਨਵਾਦ ਵੀ ਕਰਨਾ ਕਿ ਜਿਹੜੇ ਸਾਡੇ ਸੁਨੇਹੇ ਤੇ ਆਏ। ਜਿਹੜੀ ਪਰਚੀ ਆ, ਇਹ ਜਿਹੜੀ ਸਾਡੇ ਕੋਲ ਕਾਪੀ ਆ, ਇਹ 'ਚ ਸੌ ਪਰਚੀ ਆ ਤੇ ਪੰਜੀਆਂ ਪਰਚੀਆਂ ਦੇ ਬਾਅਦ ਇੱਕ ਜਿਹੜਾ ਇਹ ਡੈਲੀਗੇਟ ਬਣਨਾ, ਫਿਰ ਇਦਾਂ ਹੀ ਇਹ ਜ਼ਿਲ੍ਹੇ ਲੈਵਲ ਤੇ ਬਣਨੇ ਨੇ, ਇਦਾਂ ਹੀ ਪੰਜਾਬ ਲੈਵਲ ਤੇ ਬਣਨੇ ਨੇ। ਤੇ ਮੇਨ ਸ਼ੁਰੂਆਤ ਜਿਹੜੀ ਸਾਡੀ ਆ, ਉਹ ਅੱਜ ਜਿਹੜੀ ਆ ਇਹ ਮੈਂਬਰਸ਼ਿਪ ਦੀ ਜਿਹੜੀ ਅਸੀਂ ਕਰ ਦਿੱਤੀ ਆ। ਤੇ ਪ੍ਰਧਾਨ ਦੀ ਚੋਣ ਜਿਹੜੀ ਆ, ਉਹ ਫਿਰ ਮਾਰਚ ਦੇ ਵਿੱਚ ਜਦੋਂ ਪ੍ਰਧਾਨ ਜੀ ਸਾਰੀ ਪਾਰਟੀ ਡੈਲੀਗੇਟ ਕਹਿਣਗੇ, ਉਹ ਰੱਖ ਲਈ ਜਾਏਗੀ। ਪਰ ਮੈਂ ਲੋਕਾਂ ਨੂੰ ਇਹ ਗੱਲ ਕਹੀ ਹੈ ਕਿ ਤੁਸੀਂ ਦਸ ਫਰਵਰੀ ਤੱਕ ਸਾਨੂੰ ਕਾਪੀਆਂ ਜਿਹੜੀਆਂ ਵਾਪਸ ਦੇ ਦਿਓ ਭਰ ਕੇ। ਵੇਖੋ, ਵੱਧ ਤੋਂ ਵੱਧ ਜਿੰਨੀ ਵੀ ਹੋਏਗੀ, ਅਸੀਂ ਹਾਈ ਕਮਾਂਡ, ਮੈਨੂੰ ਉਮੀਦ ਆ ਵੀ ਜਿੰਨੀਆਂ ਕਾਪੀਆਂ ਸਾਨੂੰ ਦਿੱਤੀਆਂ ਨੇ, ਉਹ ਵੱਧ ਹੋਰ ਲੋੜ ਪਏਗੀ ਤੇ ਘਟ ਗਈਆਂ ਨੇ। ਤੇ ਮੇਰੇ ਖਿਆਲ 'ਚ ਪੰਜ ਸੌ ਕਾਪੀ ਲਿਆਂਦੀ ਸੀਗੀ ਤੇ ਹਾਲੇ ਹੋਰ ਲੋੜ ਪਏਗੀ ਤੇ ਹੋਰ ਲੈਵਾਂਗੇ।